ਵੈਸੇ ਤਾਂ ਹਰੇਕ ਸ਼ਿਵਲਿੰਗ ਹਰ ਦਿਨ ਹੀ ਬਹੁਤ ਮਨਮੋਹਕ ਹੁੰਦਾ ਹੈ, ਪਰ ਸਾਉਣ ਮਹੀਨੇ ਵਿੱਚ ਸ਼ਿਵਲਿੰਗ ਦਾ ਸ਼ਿੰਗਾਰ ਕੁਝ ਵੱਖਰਾ ਹੀ ਹੁੰਦਾ ਹੈ। ਜੇਕਰ ਗੱਲ ਕਰੀਏ ਪ੍ਰਾਚੀਨ ਸ਼ਿਵ ਮੰਦਿਰ GAGAN ji da Tilla ਦੇ ਸ਼ਿਵਲਿੰਗ ਦੀ, ਤਾਂ ਇਸ ਦਾ ਸ਼ਿੰਗਾਰ ਸੱਚਮੁੱਚ ਦੇਖਣ ਵਾਲਾ ਹੁੰਦਾ ਹੈ। ਦੱਸ ਦਈਏ ਕਿ ਸਾਉਣ ਮਹੀਨੇ ਦੇ ਪਹਿਲੇ ਦਿਨ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਤੋਂ ਇਕਤਾਲੀ ਰੋਜ਼ਾ ਯਾਤਰਾ ਚੱਲ ਰਹੀ ਹੈ, ਜਿਸ ਦੇ 23ਵੇਂ ਦਿਨ ਸੱਤ ਅਗਸਤ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਭਾਰੀ ਮੀਂਹ ਦੇ ਬਾਵਜੂਦ ਸ਼ਿਵ ਭਗਤ ਵੱਡੀ ਗਿਣਤੀ ਵਿੱਚ ਪ੍ਰਾਚੀਨ ਸ਼ਿਵ ਮੰਦਿਰ ਦੇ ਦਰਸ਼ਨ ਕਰਨ ਅਤੇ ਜਲ ਅਭਿਸ਼ੇਕ ਕਰਨ ਪਹੁੰਚੇ। ਖਾਸ ਤੌਰ ਤੇ ਜ਼ਿਕਰਯੋਗ ਹੈ ਕਿ ਸਾਉਣ ਮਹੀਨੇ ਵਿੱਚ ਯਾਤਰਾ ਦੌਰਾਨ ਇਸ ਸ਼ਿਵਲਿੰਗ ਦਾ ਸ਼ਿੰਗਾਰ ਦੇਖਣ ਵਾਲਾ ਹੁੰਦਾ ਹੈ।
ਦੁਖ ਕਰਤਾ ਦੁਖ ਹਰਤਾ ਜਗ ਪਾਲਨ ਕਰਤਾ। ਹਰਿ ਹਰਿ ਹਰ ਹਰ ਮਹਾਦੇਵ। ਬ੍ਰਹਮਾ ਦੇਵ ਸਦਾ ਸ਼ਿਵ ਜਾਨਤ ਅਵਿਵੇਕਾ, ਜਾਨਤ ਅਵਿਵੇਕਾ।